ਸਤਿ ਸ੍ਰੀ ਅਕਾਲ ਜੀ ਸਾਰੇ ਮਿੱਤਰ ਪਿਆਰਿਆਂ ਨੂੰ। ਤੇ ਲਓ ਬਾਈ ਜੀ, ਆਪਣੇ ਪਿੰਡ ਨਗਰ ਕੀਰਤਨ ਦੀ ਹੋ ਗਈ ਆ ਸ਼ੁਰੂਆਤ ਤੇ ਮੁੰਡੇ ਕਰ ਰਹੇ ਆ ਕਲੀ ਨਾਲ ਹਾਰ ਸ਼ਿੰਗਾਰ ਫਿਰਨੀ ਦਾ। ਫਿਰਨੀ ਦਾ ਹਾਰ ਸ਼ਿੰਗਾਰ ਹੋ ਰਿਹਾ ਹੈ। ਓਏ, ਆ ਪਾਸੇ ਵਾਲੀ ਵੀ ਰੰਗ ਬਰੰਗੀ ਜੀ ਕਰ ਦਿੰਦੇ, ਰੰਗ ਬਰੰਗੀ ਜੀ। ਓਏ, ਆ ਪਾਸੇ ਵਾਲੀ ਵੀ ਰੰਗ ਬਰੰਗੀ ਜੀ ਕਰੋ। ਹਾਂ, ਤੇ ਹੋਰ ਨਹੀਂ ਯਾਰ, ਐਦੋਂ ਓਏ ਆ ਵੀ ਰੰਗ ਬਰੰਗੀ ਕਰੋ ਯਾਰ। ਤੇ ਹੋਰ ਜਿਵੇਂ ਆ ਤੁਹਾਡੇ ਕੋਲ ਦੋ ਤਿੰਨ ਰੰਗ ਆ ਨਾ, ਤਿੰਨਾਂ ਰੰਗਾਂ ਦੀ ਕਰ ਦੋ ਆਲਾ ਦੁਆਲਾ ਵੀ।
ਬਸ ਬਸ ਯਾਰ, ਆਵੇ ਹੋ ਗਿਆ।
ਇੱਥੇ ਆ ਇੱਥੇ ਪੀਲਾ ਬੰਨ ਨੇ ਕਹਿੰਦੇ, ਇੱਥੇ ਪੀਲਾ ਪਾ ਓਏ ਇਹਨੂੰ।
ਚਲੋ ਆਪੇ ਕਰਨਗੇ ਸਾਡੀ ਯਾਰ, ਆਪਾਂ ਉਹ ਚੀਜ਼ ਚ ਨਹੀਂ ਪੈਣਾ।
ਬਾਈ, ਇੱਥੇ ਬਣਾਓ ਕੋਈ ਅੱਛਾ ਬੋਤਲ ਲੱਗ ਗਈ ਹੈ।
ਉਹ ਬਸ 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 ਯਾਰ। ਆਓ ਤੁਸੀਂ। ਓਏ, ਇੱਕ ਇੱਕ ਤਾਂ ਲਿਆਂਦੀ ਚੀਜ਼।
ਇੱਕ ਇੱਕ ਹੀ ਲਿਆਂਦੀ, ਹੁਣ ਦੱਸ ਤਾਂ ਦਿੰਦਾ ਨਾ, ਮੈਂ ਤੈਨੂੰ ਪੈਸੇ ਦੇ ਦਿੰਦਾ।
ਮੈਨੂੰ ਪਹਿਲਾਂ ਦੱਸ ਦਿੰਦਾ।
ਪਹਿਲਾਂ ਕੀ, ਤੈਨੂੰ ਦੋ ਹੀ ਆ ਘਰੇ।
ਕੱਲ ਤਾਂ ਲਿਆ, ਕੱਲ ਹੀ ਲਿਆਂਦਾ ਕੱਲ ਹੀ ਵਿਖਾਇਆ ਨਾ।
ਭਾਵੇਂ ਕੱਲ ਵਿਖਾਇਆ ਜੇ, ਤੈਨੂੰ ਪਤਾ ਹੀ ਆ ਵੀ ਚੀਜ਼ ਜਿਹੜੀ
ਪੈਸਿਆਂ ਦੀ ਨੀ ਕੋਈ ਗੱਲ, ਉਹ ਵੀ ਬਸ ਲਿਆਂਦਾ ਇੱਕ ਦੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਤੇਰਾ ਟਰੈਕਟਰ ਪਹੁੰਚ ਗਿਆ ਉੱਥੇ?
ਹਾਂ।
ਠੀਕ ਆ। ਆਪਾਂ ਨੂੰ ਆਹੋ ਹੋਰ ਯਾਰ।
ਹਰਦੇਵ, ਹਰਦੇਵ, ਹਰਦੇਵ।
ਵਾਹਿਗੁਰੂ ਜੀ।
ਉਹ ਸੰਗਤ ਨੂੰ ਕਹਿ ਦਿਓ।
ਰੱਖਣਾ, ਅਦਬ ਤੇ ਸਤਿਕਾਰ ਦੇ ਨਾਲ ਚੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਨਾਸਰ ਮਨਸੂਰ ਗੁਰੂ ਗੋਬਿੰਦ ਸਿੰਘ, ਕੀਜ ਦੀਨ ਮਨਜ਼ੂਰ ਗੁਰੂ ਗੋਬਿੰਦ ਸਿੰਘ। ਨਾਸਰ ਮਨਸੂਰ ਗੁਰੂ ਗੋਬਿੰਦ ਸਿੰਘ, ਕੀਜ ਦੀਨ ਮਨਜ਼ੂਰ ਗੁਰੂ ਗੋਬਿੰਦ ਸਿੰਘ। ਨਾਸਰ ਮਨਸੂਰ ਗੁਰੂ ਗੋਬਿੰਦ ਸਿੰਘ, ਕੀਜ ਦੀਨ ਮਨਜ਼ੂਰ ਗੁਰੂ ਗੋਬਿੰਦ।
ਧਰਤੀ ਅਤੇ ਆਕਾਸ਼ ਵੀ ਰਲ ਕੇ ਰੱਜ ਰੱਜ ਫੁੱਲ ਬਰਸਾਉਂਦੇ। ਲੋਕੀ ਸਾਰੇ ਇਕੱਠੇ ਹੋ ਕੇ ਗੀਤ ਖੁਸ਼ੀ ਦੇ ਗਾਉਂਦੇ। ਧਰਤੀ ਅਤੇ ਆਕਾਸ਼ ਵੀ ਰਲ ਕੇ ਰੱਜ ਰੱਜ ਫੁੱਲ ਬਰਸਾਉਂਦੇ। ਲੋਕੀ ਸਾਰੇ ਇਕੱਠੇ ਹੋ ਕੇ ਗੀਤ ਖੁਸ਼ੀ ਦੇ ਗਾਉਂਦੇ। ਰਾਜੂ ਅਤੇ ਗੋਪੀ ਵਡੇਰੀਆਂ ਇੱਕ ਜੋੜ ਇਲਾਹੀ। ਅੱਜ ਪਟਣੇ ਸ਼ਹਿਰ ਵਿੱਚ ਆਈਆਂ ਇੱਕ ਜੋਤ ਇਲਾਹੀ।
ਉਹ ਆਂਹਦਾ ਕਵਿਤਾ ਹੀ ਲਾਉਣੀ।
ਸ਼ਹਿਰ ਵਿੱਚ ਆਈਆਂ ਇੱਕ ਜੋਤ ਇਲਾਹੀ। ਹਾਂ, ਇੱਕ ਜੋਤ ਇਲਾਹੀ ਜੀ, ਇੱਕ ਜੋਤ ਇਲਾਹੀ।
ਪਿੰਡਾਂ ਵਿੱਚ ਸੂਤ ਆਉਂਦਾ, ਬੇਸ਼ੱਕ ਇੰਡੀਆ ਦੇ ਸਾਰੇ ਕੋਨਿਆਂ ਤੋਂ ਲੈ ਕੇ ਵਿਦੇਸ਼ਾਂ ਤੱਕ ਜਾ ਆਏ ਆ। ਮੇਰੇ ਇਲਾਕੇ ਦਾ ਪਿੰਡ ਆ, ਇਸ ਕਰਕੇ ਮੈਂ ਧੰਨਵਾਦ ਵੀ ਕਰਦਾ, ਨਹੀਂ ਤਾਂ ਨਾਲ ਦਿਆਂ ਨੇ ਮਖੌਲ ਕਰੀ ਜਾਣੇ, ਤੁਹਾਡੇ ਇਲਾਕੇ ਵਾਲੇ ਕੌਣ, ਕਿਹੋ ਜਿਹੇ ਨੇ। ਧੰਨਵਾਦ ਆ ਸੰਗਤਾਂ ਦਾ। ਤੇ ਸਾਰੇ ਹੀ ਸੰਗਤਾਂ ਨੂੰ ਬੇਨਤੀ ਹੈ ਪ੍ਰਬੰਧਕ ਵੱਲੋਂ, ਪੜਾਅ ਵਾਲੇ ਵੀਰਾਂ ਵੱਲੋਂ ਕਿ ਇੱਥੇ ਹੀ ਪੰਗਤਾਂ ਬਣਾ ਲਵੋ, ਇੱਥੇ ਹੀ ਚਾਹ ਪਾਣੀ ਦਾ ਜੋ ਲੰਗਰ ਚੱਲਣਾ ਪਕੌੜਿਆਂ ਦਾ, ਇੱਥੇ ਬੈਠ ਕੇ ਛਕ ਕੇ ਫਿਰ ਆਪਾਂ ਅਗਲੇ ਪੜਾਵਾਂ ਤੇ ਜਾ ਕੇ ਗੁਰੂ ਕੇ ਗੁਣ ਫੇਰ ਗਾਉਂਦੇ ਆ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯਾਰ, ਆ ਪੰਗੇ ਨਾ ਲੈ।
ਵਿੱਚ ਚਲਾ ਜਾਈਂ, ਵਿੱਚ ਜਾ ਕੇ ਗਣੇਸ਼ ਡੇਅਰੀ ਪੁੱਛ ਲਈ ਕਿ ਗਣੇਸ਼ ਡੇਅਰੀ ਕਿੱਥੇ ਹੈ।
ਚੱਲ, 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 ਰੱਖ ਲਈ, ਰੱਖ ਲਈ।
ਓ ਰੁਕ ਜਾ।
ਚੱਲ ਫੁੱਦੂ ਕੰਮ ਇਹ ਬਣੇ ਕਰ।
ਜਾ ਮਨ।
ਓਏ, ਆ ਫੋਟੋ ਖਿੱਚੀ, ਭੱਜ ਗਈ। ਹੁਣ ਤਾਂ ਆਈਂ ਖੜੀ ਇੱਥੇ। ਭੱਜ ਗਏ, ਉਹ ਖਿੱਚੀ, ਭੱਜ ਗਏ ਉਧਰੋਂ।
ਲਓ ਵੀ ਮਿੱਤਰੋ, ਆ ਗਏ ਆ ਦੂਜੇ ਪੜਾਅ ਤੇ। ਹੱਥਾਂ ਦਾ ਤਾਂ ਨਹੀਂ ਰੋਲ ਕੋਈ?
ਜਾਣਾ ਕਿ ਹੋਰ ਕਾਹੇ ਨੇ ਜਾਣਾ?
ਮੈਂ ਕਿਹਾ ਮੈਂ ਸਮੁੰਦਰ ਛਕਿਆ ਸੀ।
ਉਹ ਭਰਾਵਾ ਵਿੱਚ ਹੀ ਰਹਿੰਦਾ ਹੁੰਦਾ।
ਕੀ ਕੀ ਵਿੱਚ ਰਹਿੰਦਾ?
ਸਮੁੰਦਰ, ਪਾਣੀ, ਸਾਰਾ ਕੁਝ ਵਿੱਚ ਹੀ ਆਇਆ, ਹੱਥ ਜੂਠੇ ਸੁੱਚੇ ਨਹੀਂ ਹੁੰਦੇਗੇ।
ਅੱਛਾ, ਠੀਕ ਆ।
ਮੈਂ ਨਹੀਂ ਕਹਿ ਰਿਹਾ ਇਹ।
ਨਾ, ਅਸੀਂ ਤਾਂ ਤੇਰੇ ਕੋਲੋਂ ਸੁਣਿਆ ਹੁਣ।
ਮੈਂ ਗੁਰਬਾਣੀ ਕਹਿ ਰਹੀ ਆ। ਸੁੱਚਾ ਜੂਠਾ ਹੁੰਦਾ ਹੀ ਨਹੀਂ ਕੁਛ, ਸਫਾਈ ਹੁੰਦੀ ਆ।
ਦਿਓ ਵਿਚਾਰ, ਗੁਰਬਾਣੀ ਕੀ ਕਹਿ ਰਹੀ ਸੱਚ ਝੂਠ ਤੇ?
ਸਰੀਰਕ ਸਫਾਈ ਦਾ ਮਤਲਬ ਆ ਉਸ ਚੀਜ਼ ਨਾਲ ਝੂਠ ਸੁੱਚ ਨਹੀਂ ਹੁੰਦੀ।
ਪਰਿਵਾਰ ਕੌਮ ਦੇ ਲੇਖੇ ਲਾ ਸਿੰਘ ਰੋਡ ਸਾਡੇ ਜਥੇ ਬਹੁਤ ਪਿਆਰੇ ਵੀਰ ਜੀ ਪਹੁੰਚੇ ਹੋਏ ਨੇ, ਜੋ ਆਪ ਜੀ ਨੂੰ
ਕੌਣ? ਇੱਥੇ ਹੀ ਹੋਣਾ ਕਿਤੇ। ਉਹ ਵੇ। ਰੱਖਿਆ ਕਰ ਨਾਲ ਹੀ ਜੋੜ ਕੇ। ਨਹੀਂ, ਉਹ ਅੱਗੇ ਹੀ।
ਜਿੱਥੇ ਕਹੇਂਗੇ ਉੱਥੇ ਬ੍ਰੇਕ ਲਵਾ ਦੇਣਾ ਮੈਂ। ਦੱਸ ਦੀ ਮੈਨੂੰ ਉਸ ਹਿਸਾਬ।
ਬਸ ਇੱਥੇ ਕਿਤੇ ਰਕਾ ਲਾ।
ਫਤਿਹ। ਲਾੜੀ ਮੌਤ ਨੇ ਨਾ ਫਰਕ ਆਉਣ ਦਿੱਤਾ ਚੌਹਾਂ ਵੀਰਾਂ ਦੇ ਗੂੜ੍ਹੇ ਪਿਆਰ ਅੰਦਰ। ਤੱਕਦਾ ਰਿਹਾ ਬਾਪੂ ਕੱਚੇ ਕਿਲੇ ਅੰਦਰੋਂ, ਕਿੰਨਾ ਬਲ ਹੈ ਨਿੱਕੀ ਤਲਵਾਰ ਅੰਦਰ। ਕਿੰਨੀਆਂ ਖਾਧੀਆਂ ਸੱਟਾਂ ਅਜੀਤ ਸਿੰਘ ਨੇ, ਕਿੰਨੇ ਖੁੱਭੇ ਨੇ ਤੀਰ ਜੁਝਾਰ ਅੰਦਰ। ਦਾਦੀ ਤੱਕਿਆ ਬੁਰਜ ਦੀ ਝੀਲ ਵਿੱਚੋਂ, ਫੁੱਲ ਲੁਕ ਗਏ ਨੇ ਇੱਟਾਂ ਦੇ ਭਾਰ ਅੰਦਰ। ਅਰਸ਼ੋਂ ਦੱਦ ਸ਼ਹੀਦ ਨੇ ਝਾਤ ਪਾਈ, ਕਿੰਨਾ ਸਿਦਕ ਹੈ ਮੇਰੇ ਇਸ ਪਰਿਵਾਰ ਅੰਦਰ। ਜੂਝੇ ਕਿਸ ਤਰ੍ਹਾਂ ਧਰਮ ਤੋਂ ਸਾਹਿਬਜ਼ਾਦੇ, ਦੋ ਮੈਦਾਨ ਅੰਦਰ, ਦੋ ਦੀਵਾਰ ਅੰਦਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਸਮਾਪਤੀ, ਇੰਨਾ ਕੰਮ ਹੀ। ਚਲੋ ਜੀ। ਉਹ ਕੋਈ ਹੋਰ। ਨਹੀਂ ਨਹੀਂ, ਆਪਾਂ ਤਾਂ ਬਾਅਦ ਚ ਜੋੜਾਂਗੇ। ਪ੍ਰੋਫੈਸਰ।
ਜ਼ਰੂਰੀ ਸੀਗਾ।
ਕਲਪ।
ਨਹੀਂ, ਕਲਪਣ ਵਾਲੀ ਨਹੀਂ ਕੋਈ ਗੱਲ, ਇਹ ਤਾਂ ਜ਼ਰੂਰੀ ਕੀ ਸੀਗਾ?
ਨਹੀਂ, ਪਾਸੇ ਆ। ਮੈਂ ਵੀ ਸਮੁੰਦਰ ਛਕ ਲਾਂ। ਹੈਗਾ ਗਲਾਸ ਬਾਬੇ, ਛਕਾਓ ਹਾਂ ਇੱਧਰ ਵੀ।
ਹਲੋ, ਹਲੋ ਖਾਲਸਾ ਜੀ। ਉਹ ਵੇਖੀਂ।
ਉਹ ਵੇਖੀਂ, ਉਹਦਾ ਆਪਣਾ ਗਲਾਸ ਛੁੱਟ ਜਾਂਦਾ ਹੱਥੋਂ।
ਅੜ ਜਾਂਦਾ ਨਾ ਵਿੱਚ ਜੁਗਾੜ ਵਾ। ਲੈ ਫੇਰ ਅੜ ਗਿਆ।
ਚਲੋ, ਚਲੋ, ਫਤਿਹ, ਫਤਿਹ, ਫਤਿਹ।
ਬਾਬਾ ਦੇਈਂ ਕੱਪ।
ਪਾਪਾ, ਹੁਣ ਕਿੱਥੇ ਰੁਕਣਾ?
ਹੁਣ ਬਿੱਡੀ ਦਾ ਆਏ ਕੇ ਬਾਹਰ ਚ।
ਮੇਰੇ ਹੱਥ ਦੀ ਮਸਾਜ ਹੋਈ ਜਾਂਦੀ ਹੈ ਟਾਈਟ।
ਹਾਂਜੀ ਮਿੱਤਰੋ, ਪਹੁੰਚ ਗਏ ਆਪਾਂ ਇਹ ਤੀਜੇ ਪੜਾਅ ਤੇ।
ਮਿਹਨਤ ਮਜ਼ਦੂਰੀ ਲੈ ਕੇ ਆਪਣੇ ਘਰ ਚਲੇ ਜਾਂਦਾ।
ਤੀਜੇ ਪੜਾਅ ਤੇ। ਤੇ ਪੰਜ ਪਿਆਰੇ ਸਾਹਿਬਾਨਾਂ ਦੀ ਸਰੋਪਿਆਂ ਨਾਲ ਸੇਵਾ।
ਅੱਜ ਬੜੇ ਦਿਨ ਹੋ ਗਏ ਸਨ ਮਨ ਦੇ ਅੰਦਰ ਆਈ, ਮਨਾ ਬੜਾ ਟਾਈਮ ਹੋ ਗਿਆ ਦਿਹਾੜੀ ਕਰਦਿਆਂ ਨੂੰ, ਘਰ ਦੇ ਵਿੱਚ ਇਤਨਾ ਸੁੱਖ ਚੈਨ ਨਹੀਂ, ਘਰ ਦੇ ਅੰਦਰ ਬਹੁਤ ਜ਼ਿਆਦਾ ਗਰੀਬੀ ਹੈ। ਅੱਜ ਮਨ ਦੇ ਵਿੱਚ ਆਈ, ਮਨਾ ਅੱਜ ਦਿਹਾੜੀ ਨਹੀਂ ਲੈਣੀ, ਅੱਜ ਦੀ ਸੇਵਾ ਗੁਰੂ ਨਾਨਕ ਦੇ ਕੋਲ ਦੇ ਵਿੱਚ ਜਮ੍ਹਾਂ ਕਰ ਦੇਣੀ, ਅੱਜ ਦੀ ਮੈਂ ਦਿਹਾੜੀ ਨਹੀਂ ਲੈਣੀ। ਧੰਨ ਗੁਰੂ ਰਾਮਦਾਸ ਮਹਾਰਾਜ ਨੂੰ ਕਹਿਣ ਲੱਗਾ, ਸਤਿਗੁਰੂ ਜੀ ਅੱਜ ਮੈਂ ਦਿਹਾੜੀ ਨਹੀਂ ਲੈਣੀ। ਤੇ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਹਿਣ ਲੱਗੇ, ਮੰਗ ਫਿਰ ਨੂਰਿਆ, ਕੀ ਮੰਗਦਾ? ਇੱਕ ਦਿਨ ਦੀ ਸੇਵਾ ਬਦਲੇ ਉਸ ਨੂੰ ਪਤਾ ਕੀ ਮਿਲਿਆ? ਰਾਜ ਭਾਗ ਪ੍ਰਾਪਤ ਹੋ ਗਿਆ। ਆਖੋ ਸਤਨਾਮ। ਸਾਰੀ ਦੁਨੀਆ ਤੇ ਕਹਿੰਦੇ ਤੂੰ ਰਾਜ ਕਰੇਗਾ। ਧੰਨ ਗੁਰੂ ਰਾਮਦਾਸ ਮਹਾਰਾਜ ਨੇ ਬਚਨ ਕਰ ਦਿੱਤੇ ਸਨ। ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਧੰਨ ਗੁਰੂ ਰਾਮਦਾਸ ਜੀ ਵੇਲੇ ਇੱਕ ਨੂਰਾ ਮੁਸਲਮਾਨ ਰੋਜ਼ਾਨਾ ਦੀ ਤਰ੍ਹਾਂ ਕਿਰਤ ਕਰਦਾ ਹੈ, ਗੱਡੇ ਤੇ ਇੱਟਾਂ ਢੋਂਦਾ ਹੈ, ਇੱਟਾਂ ਢੋ ਕੇ ਸਰੋਵਰ ਤੇ ਪਹੁੰਚਾਉਂਦਾ, ਮਿਹਨਤ ਮਜ਼ਦੂਰੀ ਕਰਦਾ ਸੀ। ਇੱਕ ਦਿਨ ਦੀ ਸੇਵਾ ਬਦਲੇ ਉਸ ਨੂੰ ਰਾਜ ਭਾਗ ਪ੍ਰਾਪਤ ਹੋ ਗਿਆ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ, ਹੱਸੇ ਇਸ ਵਾਸਤੇ ਆ ਕਿ ਨਾਲ ਉਸਨੇ ਆਪਣੀ ਬੇਗਮ ਦਾ ਵੀ ਭਲਾ ਮੰਗਿਆ ਸੀ। ਜਨਮ ਉਹਦਾ ਵੀ ਬਦਲ ਗਿਆ। ਅੱਜ ਉਹ ਨੂਰਾ ਮੁਸਲਮਾਨ ਦਿੱਲੀ ਦੇ ਤਖਤ ਦਾ ਰਾਜਾ ਬਹਾਦਰ ਸ਼ਾਹ ਬਣਿਆ ਬੈਠਾ। ਜਦੋਂ ਇਹ ਗੱਲ ਸੁਣੀ, ਅੱਖਾਂ ਚੁੱਕ ਗਈਆਂ, ਮਨ ਵਿੱਚ ਦਇਆ ਆਈ। ਹੱਸੇ ਇਸ ਵਾਸਤੇ ਆ ਕਿ ਨਾਲ ਉਸਨੇ ਆਪਣੀ ਖੋਤੀ ਦਾ ਵੀ ਭਲਾ ਮੰਗਿਆ ਸੀ।
ਤੇ ਕਰਾ ਲਾ ਉਹਨੂੰ ਕਹਿ।
ਜਨਮ ਉਹਦਾ ਵੀ ਬਦਲ ਗਿਆ, ਅੱਜ ਉਹਦਾ ਜਨਮ ਬਦਲ ਕੇ ਅੱਜ ਤੇਰੇ ਨਾਲ ਤੇਰੀ ਬੇਗਮ ਬਣੀ ਬੈਠੀ ਆ। ਆਖੋ ਸਤਨਾਮ। ਤਾਂ ਹੀ ਸਤਿਗੁਰੂ ਜੀ ਫਰਮਾਨ ਕਰਦੇ ਨੇ, ਪਸ਼ੂ ਪ੍ਰੇਤ ਮੁਗਧ ਕੋ ਤਾਰਿਓ, ਪਾਹਨ ਪਾਰ ਉਤਾਰੇ। ਜਦੋਂ ਸਤਿਗੁਰਾਂ ਦੀ ਕਿਰਪਾ ਹੁੰਦੀ ਹੈ, ਸਭ ਤਰ੍ਹਾਂ ਪਸ਼ੂ ਪ੍ਰੇਤਾਂ ਮੁਗਧਾਂ ਦਾ ਸਭ ਦਾ ਭਲਾ। ਆਓ, ਹੁਣ ਨਗਰ ਕੀਰਤਨ ਤੀਜੇ ਪੜਾਅ ਤੇ ਪਹੁੰਚ ਚੁੱਕਿਆ। ਉਹ ਇਤਿਹਾਸ ਨਾਲ ਆਪ ਜੀ ਨੂੰ ਜੋੜਨਾ ਕੀਤਾ, ਦਾਸ ਵੱਲੋਂ ਕੀਰਤਨ ਕਰਦੇ ਹਾਂ, ਗੁਰੂ ਵਿਚਾਰ ਕਰਦੇ ਹਾਂ, ਕਿਸੇ ਪ੍ਰਕਾਰ ਦੀ ਤਰੁੱਟੀ ਸੰਗਤ ਤੇ ਸਤਿਗੁਰੂ ਜੀ ਬਖਸ਼ਣ ਯੋਗ ਨੇ। ਫਤਿਹ ਦੀ ਅਰਜ਼ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਤਾਂ ਪੁੱਛਣਾ, ਉਰੇ ਆ।
ਹਾਂਜੀ ਮਿੱਤਰੋ, ਆ ਗਿਆ ਆਪਣਾ ਇਹ ਫਾਈਨਲ ਤੇ ਲਾਸਟ ਪੜਾਅ, ਪੰਜਵਾਂ ਪੜਾਅ। ਇਸ ਤੋਂ ਬਾਅਦ ਗੁਰਦੁਆਰਾ ਸਾਹਿਬ ਪਹੁੰਚ ਕੇ ਤੇ ਫਿਰ ਕਰਾਂਗੇ ਨਗਰ ਕੀਰਤਨ ਸਾਹਿਬ ਦੀਆਂ ਸਮਾਪਤੀਆਂ।
ਤੇ ਮਿਹਰ ਕਰਕੇ ਆਪਾਂ ਨੂੰ ਆਪਣੀ ਪਾਵਨ ਪਵਿੱਤਰ ਗੋਦ ਦੇ ਵਿੱਚ ਬਿਠਾ ਕੇ ਗੁਰੂ ਕੇ ਗੁਣ ਗਾਉਣ ਦਾ, ਗੁਰੂ ਦੀਆਂ ਵਡਿਆਈਆਂ ਕਰਨ ਦਾ, ਸਤ ਸੰਗ ਕਰਨ ਦਾ ਸੁਭਾਗਾ ਸਮਾਂ ਬਖਸ਼ਿਆ। ਆਓ, ਸਮੂਹ ਸੰਗਤਾਂ ਦਾ ਸਤਿਕਾਰ ਹੈ ਤੇ ਬੇਨਤੀ ਹੈ ਨਾਲ ਹੀ ਪ੍ਰਬੰਧਕ ਵੀਰਾਂ ਵੱਲੋਂ, ਇੱਕ ਬੱਚਿਆਂ ਨੇ ਛੋਟੀ ਜਿਹੀ ਕਵਿਤਾ ਬੋਲਣੀ ਆ, ਉਸ ਤੋਂ ਬਾਅਦ ਸਾਰੀਆਂ ਹੀ ਸੰਗਤਾਂ ਇੱਥੇ ਹੀ ਪੰਡਾਲ ਲਾ ਲੈਣ, ਪੰਗਤਾਂ ਲਾ ਲੈਣ, ਇਸੇ ਹੀ ਪੰਡਾਲ ਦੇ ਅੰਦਰ, ਇੱਥੇ ਹੀ ਪ੍ਰਸ਼ਾਦਾ ਪਾਣੀ, ਲੰਗਰ ਪਾਣੀ ਪੰਡਾਲ ਦੇ ਵਿੱਚ ਹੀ ਵਰਤੇਗਾ। ਜਿਹੜੇ ਬਾਹਰ ਆ ਵੀਰ, ਉਹਨਾਂ ਨੂੰ ਵੀ ਬੇਨਤੀ ਕਿ ਪੰਡਾਲ ਦੀਆਂ ਪੰਗਤਾਂ ਵਿੱਚ ਆਣ ਕੇ ਬੈਠ ਜਾਵੋ। ਹੁਣ ਬੱਚਿਆਂ ਨੇ ਕਵਿਤਾ ਲਾਉਣੀ ਆ ਜਥੇ ਨੂੰ। ਹੁਣ ਜਥੇ ਨੂੰ ਬਖਸ਼ੋ ਆਗਿਆ, ਹੋਈਆਂ ਭੁੱਲਾਂ ਦੀ ਮਾਫੀ ਗੁਰੂ ਸਾਹਿਬ ਬਖਸ਼ਣ ਯੋਗ ਨੇ। ਬੁਲਾਓ ਫਤਿਹ, ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰੀ ਸਾਧ ਸੰਗਤ ਜੀ, ਮਿਲ ਕੇ ਫਤਿਹ ਦੀ ਸਾਂਝ ਪਾਈਏ। ਗੱਜ ਕੇ ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਕੇ ਤਾਂ ਬਹੁਤ ਹੋਏ, ਸਾਕਾ ਵੱਖਰਾ ਏ ਸਰਹੰਦ ਦਾ। ਕਦੇ ਗੌਰ ਨਾਲ ਪੜ੍ਹਿਓ ਲੈ ਇਤਿਹਾਸੋ ਪਾਪਣ ਕੰਧ ਦਾ। ਕੁਦਰਤ ਵੀ ਕੰਬ ਗਈ ਸੀ, ਕੰਬ ਗਈ ਸੀ, ਵੇਖ ਕੇ ਜ਼ੁਲਮ ਗਿਆ ਨੀ ਜ਼ਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ।
ਖਿੜ ਲੈਣ ਦੇ ਫੁੱਲਾਂ ਨੂੰ ਗੰਗੂਆ ਏ ਨਾ ਕਹਿਰ ਕਮਾਈਂ। ਜੇ ਲੋੜ ਐ ਮਾਇਆ ਦੀ, ਲਾਲ ਮੇਰੇ ਗੋਬਿੰਦ ਤੋਂ ਲੈ ਆਵੀਂ। ਮੰਨੀ ਨਾ ਦਾਦੀ ਦੀ, ਦਾਦੀ ਦੀ, ਮੁਰਿੰਡੇ ਗਿਆ ਗੁੱਸੇ ਨਾਲ ਭਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ।
ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਡੰਗ ਦੇਖ ਕੇ ਰਹਿ ਗਈਆਂ ਖੂਹਾਂ ਤੋਂ ਪਾਣੀ ਭਰਦੀਆਂ ਭੈਣਾਂ। ਨੀ ਇਹ ਲਾਲ ਮਾਸੂਮਾਂ ਤੋਂ ਹਾਕਮਾਂ ਬਦਲਾ ਕਾਹਦਾ ਲੈਣਾ।
ਇੱਕ ਵੀ ਲਾਲ ਲਕੋਇਆ ਨਾ, ਇੱਕ ਵੀ ਲਾਲ ਲਕੋਇਆ ਨਾ। ਸੋ ਜਰਾ ਗੌਰ ਫਰਮਾਉਣਾ ਜੀ। ਸੋ ਦੁਨੀਆ ਤੇ ਕੋਈ ਹੋਇਆ ਨਾ। ਚਾਰ ਪੁੱਤਰ ਉਹਨਾਂ ਵਤਨ ਤੋਂ ਵਾਰੀ, ਇੱਕ ਵੀ ਲਾਲ ਲਕੋਇਆ ਨਾ। ਕਲਗੀਧਰ ਦੇ।
ਲੋ ਵੀ ਮਿੱਤਰੋ, ਗੁਰਦੁਆਰਾ ਸਾਹਿਬ ਕੋਲੇ ਪਹੁੰਚ ਗਏ ਆਪਾਂ ਵਾਪਸੀ ਤੇ, ਤੇ ਬਸ ਕਰਦੇ ਆਂ ਹੁਣ ਸਮਾਪਤੀਆਂ ਨਗਰ ਕੀਰਤਨ ਸਾਹਿਬ ਦੀਆਂ।